ਹਾਂਜੀ ਭੈਣ ਜੀ, ਕੀ ਨਾਮ ਆ ਜੀ ਤੁਹਾਡਾ?
ਮੰਦੀ ਸੁਮਨ ਮੇਰੇ ਨਾਲ।
ਕਿਹੜਾ ਪਿੰਡ ਆ ਜੀ?
ਤੜਕਾ ਹੀ ਆ ਵੀਰ।
ਤੇ ਤੁਹਾਡੇ ਕੋ ਕਿੱਥੇ ਰਹਿ ਰਹੇ ਤੁਸੀਂ?
ਅਸੀਂ ਮਸਾਨ ਘਾਟ 'ਚ।
ਤੇ ਤੁਹਾਡਾ ਕੋਈ ਆਪਣਾ ਮਕਾਨ ਨਹੀਂ ਹੈਗਾ?
ਨਹੀਂ ਵੀਰ, ਆਪਦਾ ਨਹੀਂ ਹੈਗਾ।
ਤੁਹਾਡਾ ਘਰ ਵਾਲਾ ਕੀ ਕਰਦਾ?
ਨਸ਼ੇ ਕਰਦਾ ਆ।
ਕਿੰਨੇ ਬੱਚੇ ਤੁਹਾਡੇ ਜੀ?
ਚਾਰ ਵੀਰ।
ਤੇ ਤੁਹਾਡਾ ਜਿਹੜਾ ਕੋਈ ਘਰ ਵਗੈਰਾ ਬਣਿਆ ਨਹੀਂ?
ਬਣਿਆ ਹੀ ਨਹੀਂ ਹੈਗਾ ਇਹਨੂੰ।
ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਸਹੂਲਤ ਮਿਲੀ ਹੋਵੇ ਅਜੇ ਤੱਕ?
ਕਿਸੇ ਨੇ ਨਹੀਂ ਦਿੱਤੀ ਅਜੇ ਤੱਕ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਤੇ ਆਨੇ ਸਾਨੂੰ ਇੱਕ ਹੀ ਪਾ ਕੇ ਬਾਹ ਦੇਣ। ਉੱਦਾਂ ਹੁਣ ਸਮਾਸ ਘਰ 'ਚ ਬੈਠੇ ਆ। ਘਰ ਵਾਲਾ ਤੇ ਇੰਨੇ ਨਸ਼ਈ ਹੈ, ਕਿਤੇ ਟੀਕੇ ਰਾਤ ਦਿਨ ਲਾਈ ਜਾਂਦਾ। ਸਵੇਰੇ ਵੀ ਕੁੱਟ ਮਾਰ ਕੇ ਤੇ ਆਂਦਾ ਵੀ ਮੈਨੂੰ ਪੈਸੇ ਲਿਆ ਕੇ ਦੇ ਨਸ਼ੇ ਨੂੰ, ਨਿਆਣੇ ਬੈਠੇ ਰੋਟੀ ਪਾਣੀ ਤੋਂ ਅਜੇ।
ਤੇ ਤੁਹਾਡਾ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਇੱਦਾਂ ਆਪ ਗੋਹੇ ਸੁੱਟਦੀ ਹਾਂ, ਗੋਹੇ ਸੁੱਟ ਕੇ ਨਿਆਣੇ ਪਾਲਣੇ।
ਹਾਂਜੀ ਵੀਰ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਵੀਰ ਜੀ, ਕੀ ਮਸਲਾ ਇਹਨਾਂ ਦਾ ਬੱਚਿਆਂ ਦਾ?
ਇਹਨਾਂ ਦਾ ਮਸਲਾ ਇਸ ਤਰ੍ਹਾਂ ਜੀ, ਮਾਲ ਇਹਨਾਂ ਦਾ ਜਿਹੜਾ ਪਿਓ ਆ ਬੱਚਿਆਂ ਦਾ, ਉਹਨੂੰ ਨਸ਼ਾ ਲੱਗਾ ਵਾ ਤੇ ਉਹਦਾ ਮਸਾਂ ਆਪਣਾ ਹੀ ਟਾਈਮ ਸਰਦਾ ਵਾ ਮਾੜਾ ਚੰਗਾ। ਤੇ ਵਿਚਾਰੇ ਬੱਚੇ ਜਿਹੜੇ ਬਾਹਰੋਂ ਕਰਕੇ ਲਿਆਉਂਦੇ ਆ ਤੇ ਆਣ ਕੇ ਸਿਵੇ ਆ ਸਾਡੇ ਬਾਹਰ-ਬਾਹਰ, ਤੇ ਉਹ ਸਿਵਿਆਂ ਦੇ ਵਿੱਚ ਉਹਨਾਂ ਨੂੰ ਇੱਕ ਕਮਰਾ ਦਿੱਤਾ ਲੈ ਹਿਸਾਬ ਜੇ ਦਾ, ਤੇ ਉਹ 'ਚ ਗੁਜ਼ਾਰਾ ਡਹਿ ਕਰਨ ਤੇ ਕੋਈ ਹਾਲ ਨਹੀਂ। ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਇਹਨਾਂ ਨੂੰ ਮਿਲੀ। ਸਾਰੇ ਸਰਪੰਚ ਬਣਦੇ ਰਹੇ, ਕਿਸੇ ਨੇ ਇਹਨਾਂ ਵਿਚਾਰਿਆਂ ਦਾ ਨਹੀਂ ਆਣ ਕੇ ਸੋਚਿਆ ਵੀ ਸੋਚੋ ਤੁਸੀਂ ਇਹਨਾਂ ਦਾ, ਤੇ ਕਿਸੇ ਨੇ ਮਦਦ ਨਹੀਂ ਇਹਨਾਂ ਦੀ ਕੀਤੀ। ਤੇ ਇਹਨਾਂ ਦੀ ਮਦਦ ਜ਼ਰੂਰ ਕਰੋ ਮੇਰੇ ਵੀਰ, ਇੰਨਾ ਕੁ ਮਸਲਾ ਹੱਲ ਕਰੋ ਇਹਨਾਂ ਦਾ। ਤੇ ਬੱਚੇ ਜਿਹੜੇ ਛੋਟੇ ਛੋਟੇ ਇਹੋ ਹੀ ਕਿਤੇ ਚੰਗੇ ਟਿਕਾਣੇ 'ਤੇ ਬਹਿ ਜਾਣਗੇ।
ਕੀ ਕਣਕ ਵਗੈਰਾ ਇਹਨਾਂ ਨੂੰ ਮਿਲਦੀ ਹੈ ਸਰਕਾਰੀ?
ਕਣਕ ਸਰਕਾਰੀ ਨਹੀਂ ਇਹਨਾਂ ਨੂੰ ਵਿਚਾਰਿਆਂ ਨੂੰ ਮਿਲਦੀ, ਨਾ ਆਧਾਰ ਕਾਰਡ ਹੀ ਬਣੇ ਇਹਨਾਂ ਦੇ।
ਸਕੂਲ ਜਾਂਦੇ ਬੱਚੇ ਇਹਨਾਂ ਦੇ ਜੀ?
ਸਕੂਲ ਨਹੀਂ ਜਾਂਦੇ ਬੱਚੇ, ਜਾਣਾ ਨਾ ਤੁਹਾਨੂੰ ਪਤਾ ਭਾਈ ਕੀ ਹੈ, ਘਰੇ ਦੀ ਗਰੀਬੀ ਆ, ਤੇ ਦਸ ਰੁਪਈਏ ਵੀ ਨਹੀਂ ਉੱਥੇ ਦੇਣ ਜੋਗੇ ਹੈਗੇ। ਤੇ ਇਹ ਆ ਵੀ ਜੇ ਇਹਨਾਂ ਦਾ ਮਸਲਾ ਹੱਲ ਹੋ ਜੇ ਤੇ ਇਹਨਾਂ ਦੇ ਚ ਜ਼ਿੰਦਗੀ ਸਵਾਰੀ ਜਾਊ ਬੱਚਿਆਂ ਦੀ। ਇਹਨਾਂ ਦੀ ਤਾਂ ਲੰਘ ਹੀ ਆ, ਤੇ ਗਾੜੀ ਬੱਚੇ ਜਿਹੜੇ ਉਹ ਨਾ ਕਿਸੇ ਦੇ ਘਰਾਂ 'ਚ ਰੁਲਦੇ ਫਿਰਨ, ਆਪਦੀ ਜ਼ਿੰਦਗੀ ਜੀ ਲੈਣ ਮਾ- ਮਾੜੀ ਚੰਗੀ। ਬਾਕੀ ਤੁਹਾਨੂੰ ਪਤਾ ਗੁਜ਼ਾਰਾ ਤੇ ਚੱਲੀ ਜਾਂਦਾ ਹਰ ਕਿਸੇ ਦਾ, ਥਾਂ ਨਹੀਂ ਇਹਨਾਂ ਚੋਰਾਂ ਦਾ ਹੈਗਾ, ਕੰਮ ਕਰਕੇ ਮਿਹਨਤ ਕਰਦੇ ਆ ਆਪਦੀ, ਪਰ ਹਾਲਾਤ ਮੰਦੇ ਆ। ਬਾਕੀ ਇਹਨਾਂ ਦੇ ਘਰ ਦਾ ਥਾਂ ਨਹੀਂ ਹੈਗਾ, ਘਰ ਦੇ ਥਾਂ ਦੀ ਜ਼ਰੂਰ ਮਿਹਰ ਕਰੋ ਇਹਨਾਂ ਦੇ, ਕਿ ਕਿਤੇ ਨਾ ਕਿਤੇ ਬਹਿ ਜਾਣ ਟਿਕਾਣੇ 'ਤੇ ਆਪਦੇ। ਜੀ ਇਹਨਾਂ ਦੇ ਨਾਂ 'ਤੇ ਇਹਨਾਂ ਨੂੰ ਉਹ ਮਿਲੀ ਸਰਕਾਰੀ ਕਣਕ ਹੀ ਮਿਲੀ ਆ, ਤੇ ਇੱਥੇ ਰਹਿੰਦੇ ਆ ਸ਼ਮਸ਼ਾਨ ਘਾਟ ਦੇ ਵਿੱਚ ਰਹਿੰਦੇ ਆ ਇਹ। ਸ਼ਮਸ਼ਾਨ ਦੇ ਲਾਗੇ ਦਰਿਆ ਵਾ, ਉੱਥੋਂ ਲੀੜਾ ਲੱਤਾ ਧੋਂਦੇ ਆ, ਉਹਦਾ ਪਾਣੀ ਧਾਣੀ ਉੱਥੋਂ ਲਿਆਉਂਦੇ ਦਰਿਆ ਤੋਂ। ਤੇ ਕੋਈ ਹਾਲ ਨਹੀਂ ਜ਼ਿੰਦਗੀ ਦਾ, ਤੇ ਜ਼ਿੰਦਗੀ ਦਾ ਮਸਲਾ ਹੱਲ ਕੀਤਾ ਜਾਵੇ ਇਹਨਾਂ ਦੀ। ਇਨਸਾਨ ਆ ਵਾ ਇਹ, ਇਨਸਾਨ ਨੂੰ ਇਨਸਾਨ ਦੀ ਮਦਦ ਕਰਨੀ ਚਾਹੀਦੀ ਜ਼ਰੂਰ, ਤੇ ਤੁਸੀਂ ਮਦਦ ਕਰੋ ਇਹਦੀ। ਮਾੜਾ ਚੰਗਾ ਭਾਵੇਂ ਇੱਕ ਹੀ ਕਮਰਾ ਨੂੰ ਪਾ ਦਿਓ ਤੇ ਸਰਕਾਰੀ ਕਣਕ ਵੀ ਇਹਨਾਂ ਨੂੰ ਦਵਾਓ, ਆਧਾਰ ਕਾਰਡ ਇਹਨਾਂ ਦੇ ਬਣਨੇ ਚਾਹੀਦੇ, ਸਾਰਾ ਕੁਝ ਬਣੇ, ਸਰਕਾਰੀ ਸਹੂਲਤਾਂ ਇਹਨਾਂ ਨੂੰ ਮਿਲਣ। ਸਰਕਾਰੀ ਸਹੂਲਤ ਨਹੀਂ ਕੋਈ ਇਹਨਾਂ ਨੂੰ ਮਿਲਣ ਡਈ। ਤੇ ਪਿੰਡ 'ਚੋਂ ਦਸ ਰੁਪਈਆਂ ਦੀ ਆਸ ਨਹੀਂ ਹੈਗੀ, ਤੇ ਭਾਵੇਂ ਜਿਹੜੇ ਸਰਪੰਚ ਵੀ ਨਹੀਂ ਮਦਦ ਕਰਦੇ। ਕਿੰਨੇ ਸਰਪੰਚ ਬਣੇ ਸਾਡੇ ਪਿੰਡ ਦੇ, ਪਰ ਕਿਸੇ ਨੇ ਵੀ ਇਹਨਾਂ ਦੇ ਵੇਖਿਆ ਨਹੀਂ ਤਾਂ ਕਿ ਸਗੋਂ ਉਠਾਉਂਦੇ ਰਹੇ ਇਹਨਾਂ ਨੂੰ ਜਰਾਂ ਗਰੀਬਾਂ ਨੂੰ, ਇੱਥੋਂ ਉੱਠ ਜਾਓ, ਆਹ ਕਰ ਦਿਓ, ਪਿੰਡ ਮਦਦ ਨਹੀਂ ਕਰਦਾ। ਜੇ ਤੁਸੀਂ ਮਦਦ ਕਰ ਦੋਗੇ ਤੇ ਤੁਹਾਡਾ ਪੁੰਨ ਵਾ ਬਹੁਤ ਤਗੜਾ।
ਪੁੱਤਰ, ਕੀ ਨਾਮ ਤੇਰਾ?
ਜੈਸਮੀਨ।
ਤੇ ਕੀ ਕਰਦੇ ਤੁਸੀਂ?
ਪੜ੍ਹਨਾ ਚਾਹੁੰਦੇ, ਪੈਸੇ ਨਹੀਂ ਹੈਗੇ।
ਅੱਛਾ, ਤੇ ਪਾਪਾ ਤੁਹਾਡੇ ਕੀ ਕਰਦੇ ਆ?
ਦਿਹਾੜੀ ਜਾਂਦਾ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਮੰਮਾ ਗੋਹਾ।
ਮੰਮਾ ਗੋਹਾ ਕਰਦੀ ਹੈ।
ਤੇ ਤੁਹਾਡੇ ਘਰ ਰਹਿਣ ਲਈ ਮਕਾਨ ਹੈਗਾ ਬਣਿਆ? ਤੇ ਕਿੱਥੇ ਰਹਿੰਦੇ ਫਿਰ ਤੁਸੀਂ?
ਇਹ ਮੜੀਆਂ।
ਮੜੀਆਂ।
ਮੜੀਆਂ ਦੇ ਵਿੱਚ ਰਹਿੰਦੇ ਜੇ?